DDS News channel ਤੇ ਮੈਂ ਹਾਂ ਸੁਖਵਿੰਦਰ ਸਿੰਘ ਪਲਾਹੇ। ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ। ਇਸੇ ਦੌਰਾਨ ਧੂਰੀ ਹਲਕੇ ਦੀ ਮੇਨ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਹਲਕੇ ਵਿੱਚ ਰੈਲੀ ਕਰਨ ਨੂੰ ਆ ਰਹੇ ਹਨ। ਇਸ ਨੂੰ ਲੈ ਕੇ ਅੱਜ ਜਿੱਥੇ ਰੈਲੀ ਹੋਣ ਜਾ ਰਹੀ, ਉੱਥੇ ਅਕਾਲੀ ਵਰਕਰਾਂ ਨਾਲ ਮੁਲਾਕਾਤ ਕੀਤੀ ਗਈ, ਜਿਸ ਨੂੰ ਲੈ ਕੇ ਉਹਨਾਂ ਵਿੱਚ ਪੱਬਾਂ ਭਾਰ ਦਿਖਾਈ ਦਿੱਤੇ ਅਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਿਫਤ ਕਰਦੇ ਹੋਏ ਹੋਰ ਦੇਖਦੇ ਹਾਂ ਕੀ ਕਿਹਾ। ਤੁਹਾਨੂੰ ਦਿਖਾ ਰਹੇ ਹਾਂ ਵਿਸ਼ੇਸ਼ ਖਬਰ ਧੂਰੀ ਤੋਂ।
ਬਾਹਰੋਂ ਉਮੀਦਵਾਰ ਤਾਂ ਆਏ ਜੀ, ਜਿਵੇਂ ਆਪਾਂ ਬੱਚੇ ਆਪਣੇ ਸਕੂਲ ਦੀਆਂ ਛੁੱਟੀਆਂ ਕੱਟਣ ਜਾਂਦੇ ਨੇ ਸ਼ਿਮਲਾ ਵਗੈਰਾ, ਉਵੇਂ ਜਿਵੇਂ ਇਹ ਤਾਂ ਛੁੱਟੀਆਂ ਕੱਟਣ ਵਾਲੇ, ਜਦੋਂ ਕੱਲ੍ਹ ਨੂੰ ਵੋਟਾਂ ਪੈ ਗਈਆਂ, ਮੁੜ ਕੇ ਕਿਸੇ ਨੇ ਨਹੀਂ ਆਉਣਾ।
ਕੀ ਨਾਮ ਹੈ ਜੀ ਆਪਣਾ?
ਅੰਮ੍ਰਿਤਪਾਲ ਘਨੌਰੀ।
ਅੰਮ੍ਰਿਤਪਾਲ ਜੀ, ਕੱਲ੍ਹ ਸੁਖਬੀਰ ਸਿੰਘ ਬਾਦਲ ਜੀ ਆ ਰਹੇ ਨੇ, ਕਿੱਦਾਂ ਦਾ ਉਤਸ਼ਾਹ ਲੱਗ ਰਿਹਾ ਨੌਜਵਾਨਾਂ ਵਿੱਚ?
ਦੇਖੋ ਜੀ, ਡੇਲੀ ਡੇਲੀ ਦੇ ਗ੍ਰਾਫ ਵੱਧਦਾ ਤੁਰਿਆ ਜਾਂਦਾ, ਲੋਕਾਂ 'ਚ ਕਿੰਨੀ ਜੋਸ਼ ਵਾਧਾ ਪੈਦਾ ਹੁੰਦਾ ਤੇ ਕੱਲ੍ਹ ਨੂੰ ਭਾਰੀ ਇਕੱਠ ਕਰਾਂਗੇ, ਘੱਟੋ ਘੱਟ 12-13 ਹਜ਼ਾਰ ਦਾ ਹੀ ਰੈਲੀ ਦਾ ਇਕੱਠ ਕਰਾਂਗੇ।
ਅਕਾਲੀ ਦਲ ਵਰਕਰਾਂ ਨੂੰ ਜਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਵੱਧ ਚੜ੍ਹ ਕੇ ਕਿਨੂੰ ਹੁੰਦੇ ਆ ਸਾਥ ਦਿਓ ਅਕਾਲੀ ਦਲ ਦਾ। ਖੇਤਰੀ ਪਾਰਟੀ ਆ ਆਪਣੀ, ਪੰਜਾਬ ਬੋਲੀ ਦੀ ਕਿ ਹਮਾਇਤ ਕਰਦੀ ਆ, ਪੰਜਾਬ ਬਚਾਓ ਯਾਤਰਾ ਚੱਲਦੀ ਆ। ਇਹ ਝਾੜੂ ਝੂੜੂਆਂ ਦਾ ਕੁਛ ਨਹੀਂ ਰੱਖਿਆ ਹੈਗਾ, ਦਿੱਲੀ ਆ ਤੋਂ ਸਰਕਾਰ ਚੱਲਦੀਆਂ ਨੇ, ਕੋਈ ਪੁੱਛਦਾ ਕਰਦਾ ਨਹੀਂ ਹੈਗਾ, ਇਹਦਾ ਖਤਮ ਨਹੀਂ ਹੈ ਝਾੜੂ ਵਾਲੇ।
ਚੇਅਰਮੈਨ ਸਾਹਿਬ, ਕਿੱਦਾਂ ਲੱਗ ਰਿਹਾ ਵੀ ਲੋਕ ਖੇਤਰੀ ਪਾਰਟੀ ਕੰਨੀ ਆਉਣਗੇ ਜੀ ਹੁਣ?
ਹਾਂਜੀ, ਆਉਣਗੇ। ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਕਿ ਨਾ ਸ਼੍ਰੋਮਣੀ ਅਕਾਲੀ ਦਲ ਮੋੜਾ ਪਾ ਲਿਆ। ਦਿਨੋਂ ਦਿਨ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਉੱਪਰ ਵੱਲ ਨੂੰ ਜਾ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੁੱਦੇ ਨੇ, ਉਹ ਪੰਥਕ ਮੁੱਦਿਆਂ ਵੱਲ ਸ਼੍ਰੋਮਣੀ ਅਕਾਲੀ ਦਲ ਮੁੜਿਆ। ਇਸ ਕਰਕੇ ਜਿਹੜੀ ਪੰਥਕ ਮੁੱਦਿਆਂ ਤੇ ਹੀ ਪੰਜਾਬ ਦੇ ਲੋਕ ਨੇ, ਇੱਕ ਇਹ ਇਨਕਲਾਬੀ ਲੋਕ ਨੇ। ਇਹਨਾਂ ਨੇ, ਸੰਗਰੂਰ ਦੇ ਲੋਕਾਂ ਨੇ ਹਮੇਸ਼ਾ ਹੀ ਇਨਕਲਾਬੀ, ਜਦੋਂ ਵੀ ਕੋਈ ਸ਼ੁਰੂਆਤ ਕਰੀ ਹੈ ਸੰਗਰੂਰ ਤੋਂ, ਵੱਡੇ ਮਾਰਜਨ ਨਾਲ ਸਰਦਾਰ ਇਕਬਾਲ ਸਿੰਘ ਝੁੰਦਾ ਨੂੰ ਜਿਤਾ ਕੇ ਪਾਰਲੀਮੈਂਟ ਭੇਜਣਗੇ। ਲੋਕਾਂ ਮਨ ਬਣਾਈ ਬੈਠੇ ਨੇ। ਕੱਲ੍ਹ ਦੀ ਰੈਲੀ ਆ, ਉਹ ਵੱਡੇ ਪੱਧਰ ਤੇ ਹੋ ਰਹੀ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਔਰ ਸਮੁੱਚੀ ਲੀਡਰਸ਼ਿਪ ਕੱਲ੍ਹ ਦੀ ਰੈਲੀ ਨੂੰ ਸੰਬੋਧਨ ਕਰਨ ਲਈ ਇੱਥੇ ਪਹੁੰਚ ਰਹੀ ਹੈ। ਹੋਰ ਵੀ ਵਰਕਰ ਪਿੰਡਾਂ ਚੋਂ ਬੱਸਾਂ ਆ ਰਹੀਆਂ ਨੇ ਆਪੋ ਆਪਦੇ ਸਾਧਨਾਂ ਤੇ, ਬਹੁਤ ਵੱਡੀ ਗਿਣਤੀ ਵਿੱਚ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿੱਦਾਂ ਦੀ ਰੈਲੀ ਦੀ ਤਿਆਰੀ ਹੈ?
ਦੇਖੋ, ਪੂਰੇ ਉਤਸ਼ਾਹ ਨਾਲ, ਪੂਰੇ ਜੋਸ਼ ਓ ਖਰੋਸ਼ ਨਾਲ ਪਾਰਟੀ ਦੇ ਆਗੂ ਔਰ ਵਰਕਰ ਸਾਰੇ ਲੱਗੇ ਹੋਏ ਨੇ ਔਰ ਜਿਸ ਤਰ੍ਹਾਂ ਦਾ ਪੰਜਾਬ 'ਚ ਮਾਹੌਲ ਬਣਿਆ ਹੋਇਆ, ਤਾਂ ਲੋਕ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਹੁੰਗਾਰਾ ਭਰ ਰਹੇ ਨੇ। ਕੱਲ੍ਹ ਅਸੀਂ ਬਰਨਾਲੇ ਦੇ ਤਿੰਨ ਹਲਕਿਆਂ ਦੇ ਪੰਜਾਬ ਬਚਾਓ ਯਾਤਰਾ ਦੇ ਵਿੱਚ ਬਹੁਤ ਵੱਡਾ ਔਰ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਸੋ ਇਹ ਵੱਡੀ ਤਬਦੀਲੀ ਇਸ ਵਾਰ ਪੰਜਾਬ 'ਚ ਦੇਖਣ ਨੂੰ ਮਿਲ ਰਹੀ ਹੈ ਕਿ ਲੋਕ ਇਹ ਮਹਿਸੂਸ ਕਰਨ ਲੱਗੇ ਨੇ ਕਿ ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ, ਡਿਵੈਲਪਮੈਂਟ ਔਰ ਇਸ ਦੇ ਨਾਲ ਨਾਲ ਪੰਜਾਬ ਦੀ ਜਿਹੜੀ ਅਸਲੀ ਖੁਸ਼ਹਾਲੀ ਹੈ, ਉਹ ਅਕਾਲੀ ਦਲ ਬਿਨਾਂ, ਖੇਤਰੀ ਪਾਰਟੀ ਬਿਨਾਂ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਹੈ ਜਿਹੜੀ ਕੀਤੀ ਨਹੀਂ ਜਾ ਸਕਦੀ। ਸੋ ਇਸ ਕਰਕੇ ਲੋਕ ਦੁਬਾਰਾ ਅਕਾਲੀ ਦਲ ਵੱਲ ਮੁੜੇ ਨੇ ਔਰ ਅਕਾਲੀ ਦਲ ਦੇ ਰਾਜ ਨੂੰ ਵੀ ਲੋਕ ਅੱਜ
ਕਿਹੜੇ ਅਜਿਹੇ ਮੁੱਦੇ ਨੇ ਜਿਹੜੇ ਵੀ ਕੱਲ੍ਹ ਨੂੰ ਧਿਆਨ ਵਿੱਚ ਲਿਆਂਦੇ ਜਾਣਗੇ ਸੁਖਬੀਰ ਬਾਦਲ ਜੀ ਆਪਣੇ ਹਲਕੇ ਦੇ?
ਇਹ ਮੁੱਦੇ, ਚਲੋ ਸਾਡੀ ਤਾਂ ਹਲੇ ਕਿਹੜਾ ਸਰਕਾਰ ਆ, ਪਰ ਅਸੀਂ ਤਾਂ ਇਹੀ ਹੈ ਵੀ ਕੁਛ ਤਾਂ ਪੰਜਾਬ ਦੇ ਮਸਲੇ ਨੇ ਜਿਹੜੇ ਅਸੀਂ ਪੰਜਾਬ ਦੇ ਲੰਮੇ ਸਮੇਂ ਤੋਂ ਲੜਦੇ ਮਸਲੇ ਨੇ, ਉਹਨਾਂ ਦੀ ਲੜਾਈ ਲੜ ਰਹੇ ਅਕਾਲੀ ਦਲ। ਇਸ ਤੋਂ ਬਿਨਾਂ ਕੁਝ ਲੋਕਲ ਇਲਾਕੇ ਦੇ ਮਸਲੇ ਹੁੰਦੇ ਨੇ। ਆਹ ਅਸੀਂ ਧੂਰੀ 'ਚ ਖੜ੍ਹੇ ਹਾਂ, ਆਹ ਧੂਰੀ ਦੀ ਸ਼ੂਗਰ ਮਿਲ ਬੰਦ ਹੋ ਗਈ, ਇਹ ਵੀ ਮਸਲਾ ਹੀ ਆ। ਸੋ ਇਹ ਕੀ ਇਹ ਮੁੱਖ ਮੰਤਰੀ ਸਾਹਿਬ ਦਾ ਫਰਜ਼ ਨਹੀਂ ਬਣਦਾ ਕਿ ਇਹਨੂੰ ਚਾਲੂ ਰੱਖਣ, ਕਿਸੇ ਵੀ ਤਰੀਕੇ ਨਾਲ ਰੱਖਣ? ਇਲਾਕੇ ਦੇ ਕਿਸਾਨਾਂ ਦਾ ਵੀ ਨੁਕਸਾਨ ਹੋਇਆ, ਮੁਲਾਜ਼ਮਾਂ ਦਾ ਵੀ ਹੋਇਆ ਔਰ ਇਸ ਦੇ ਨਾਲ ਨਾਲ ਬਾਜ਼ਾਰ ਦਾ ਵੀ ਹੋਇਆ। ਔਰ ਇਹ ਬੜੀਆਂ ਮੁਸ਼ਕਲਾਂ ਨੇ, ਮਤਲਬ ਜਿਸ ਤਰ੍ਹਾਂ ਦੇ ਜਿਵੇਂ ਘੱਗਰ ਦਾ ਮਸਲਾ ਲਹਿਰੇ ਗਾਗੇ, ਹੈਲਥ ਦੇ ਮਸਲੇ ਨੇ, ਐਜੂਕੇਸ਼ਨ ਦੇ ਮਸਲੇ ਨੇ, ਪੰਜਾਬ ਦੀਆਂ ਬੜੀਆਂ ਸਮੱਸਿਆਵਾਂ ਨੇ ਸਾਰੀਆਂ ਥਾਵਾਂ 'ਤੇ।
ਚੇਅਰਮੈਨ ਸਾਹਿਬ, ਕੱਲ੍ਹ ਨੂੰ ਸੁਖਬੀਰ ਸਿੰਘ ਬਾਦਲ ਜੀ ਆ ਰਹੇ ਨੇ, ਕਿੱਦਾਂ ਦੀ ਤਿਆਰੀ ਚੱਲ ਰਹੀ ਹੈ, ਕੀ ਕਹੋਗੇ ਇਸ ਮੌਕੇ ਤੇ?
ਤਿਆਰੀ ਬਹੁਤ ਜ਼ੋਰਾਂ ਸ਼ੋਰਾਂ 'ਤੇ ਚੱਲਦੀ ਹੈ, ਕਿਉਂਕਿ ਬਹੁਤ ਹੀ ਪ੍ਰਧਾਨ ਜੀ ਨੇ ਆਉਣਾ ਸਾਡੇ ਸੁਖਬੀਰ ਸਿੰਘ ਬਾਦਲ ਜੀ ਨੇ। ਅਸੀਂ ਪੂਰਾ ਆਪਣੇ ਤਨੋਂ ਮਨੋਂ ਸਾਰਾ ਹੀ ਹਲਕਾ ਔਰ ਸਾਰਾ ਸੰਗਰੂਰ ਜ਼ਿਲ੍ਹਾ ਤਨ ਮਨ ਨਾਲ ਇੱਥੇ ਪਹੁੰਚਣਗੇ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਪਾਰਟੀ ਵਰਕਰਾਂ ਨੂੰ?
ਨੌਜਵਾਨਾਂ ਨੂੰ ਇਹੀ ਸੇਧ ਦਿੰਦੇ ਆ ਵੀ ਜਿਹੜੀ ਆਪਣੀ ਮਾਂ ਪਾਰਟੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ। ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਤਾਂ ਸਾਰੀਆਂ ਦਿੱਲੀਓਂ ਚੱਲਦੀਆਂ ਨੇ। ਇਸ ਕਰਕੇ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ, ਇਹਨੂੰ ਕਾਮਯਾਬ ਬਣਾਓ।
ਜਿਹੜੇ ਬਾਹਰੋਂ ਉਮੀਦਵਾਰ ਆਏ ਨੇ ਦੂਰੋਂ, ਉਹਨਾਂ ਵਾਸਤੇ ਕੀ ਲੱਗ ਰਿਹਾ ਵੀ ਉਹ ਬਾਜੀ ਮਾਰਨਗੇ ਕਿ ਨਾ, 200 ਕਿਲੋਮੀਟਰ ਤੋਂ ਜਾਂ ਬਾਹਰੋਂ ਆਏ ਨੇ?
ਬਾਹਰਲੇ ਉਮੀਦਵਾਰਾਂ ਦੀ ਤਾਂ ਕੋਈ ਐਡੀ ਗੱਲ ਬਣਦੀ ਨਹੀਂ ਦੀਂਹਦੀ, ਕਿਉਂਕਿ ਇਕਬਾਲ ਸਿੰਘ ਝੁੰਦਾ ਜੀ ਬਹੁਤ ਵਧੀਆ ਸਾਡੇ ਕੈਂਡੀਡੇਟ ਨੇ, ਬਹੁਤ ਵਧੀਆ ਪ੍ਰਧਾਨ ਜੀ ਨੇ ਵਧੀਆ ਚੋਣ ਕੀਤੀ ਹੈ। ਇਸ ਕਰਕੇ ਇਕਬਾਲ ਸਿੰਘ ਝੁੰਦਾ ਜੀ ਜਿੱਤਣਗੇ।